ਬਾਈ ਰਸੋਈ 'ਚ ਹੀ ਤੁਹਾਨੂੰ ਕਈ ਬਿਮਾਰੀਆਂ ਲੱਗ ਜਾਂਦੀਆਂ ਨੇ ਤੇ ਰਸੋਈ 'ਚ ਹੀ ਕਈ ਠੀਕ ਆ ਜਾਂਦੇ ਨੇ। ਲੱਗਦੀਆਂ ਕਦੋਂ ਨੇ? ਜਦੋਂ ਆਪਾਂ ਰਲਾਵਟ ਵਾਲੇ ਮਸਾਲੇ ਵਰਤਣ ਲੱਗ ਜਾਂਦੇ ਆ। ਆ ਆ ਆ ਗਏ ਜਮਾ ਸੁੱਧ ਜੀ ਰਾਜਸਥਾਨੀ।
ਹਾਂਜੀ, ਸ਼ੁੱਧ ਸ਼ੁੱਧ।
ਆ ਕੀ ਚੀਜ਼ ਆ ਗਈ ਜੀ?
ਇਹ ਗ੍ਰੀਨ ਟੀ ਹੈ ਜੀ, ਇਹਨੂੰ ਐਂ ਪਾ ਲਓ,
ਅੱਛਾ, ਇਹਨੂੰ ਐਂ ਪਾ ਲਓ। ਗ੍ਰੀਨ ਟੀ ਪਤਾ ਕੀ ਕੰਮ ਕਰਦੀ ਹੈਗੀ? ਤੁਹਾਡਾ ਭਾਰ ਘਟਾ ਦੂ, ਤੁਹਾਡਾ ਕੋਲੇਸਟ੍ਰੋਲ ਵਧਦਾ, ਤੁਹਾਡਾ ਖੂਨ ਗਾੜ੍ਹਾਗਾ, ਕਈ ਬਿਮਾਰੀਆਂ ਨੂੰ ਇਹ ਖਤਮ ਕਰ ਦੂਗੀ। ਆਹ ਦੇਖੋ ਜੀ, ਇਹ 'ਚ ਗਰਮ ਪਾਣੀ ਪਾਓ ਜੀ, ਪੰਜ ਸੱਤ ਮਿੰਟਾਂ 'ਚ ਪਾਣੀ ਹਰਾ ਹੋ ਜਾਊਗਾ।
ਐਂ ਬਣਾਉਣੀ ਹੈ ਬਸ, ਇੰਨੇ ਹੀ ਪਾਣੀ।
ਤੇ ਇਦੂ ਬਾਅਦ ਆਹ ਮਸਾਲੇ ਆ ਗਏ ਜਿਵੇਂ ਜੀ, ਇਹ ਮਸਾਲੇ ਜਮਾ ਸੁੱਧ ਨੇ ਜੀ।
ਹਾਂਜੀ, ਬਿਲਕੁਲ ਸ਼ੁੱਧ ਹੈ।
ਅੱਛਾ, ਆਹ ਬੇਸਣ ਕਿਵੇਂ ਜੀ?
ਇਹ ਬੇਸਣ ਕੋਲਡ ਪ੍ਰੈਸ ਕੋਲੂ, ਜਿਵੇਂ ਆਪਣੇ ਤੇਲ ਕੱਢਣ ਵਾਲੇ ਕੋਲਡ ਪ੍ਰੈਸ ਕੋਲੂ ਆ ਗਏ, ਜਿਵੇਂ ਆਪਣੇ ਪਹਿਲਾਂ ਜੱਗੀ ਘਰਾਟ ਹੁੰਦੇ ਸੀ ਪਿੰਡਾਂ 'ਚ, ਤੇਰੇ ਪਿੰਡ ਦੇ ਨੇੜੇ ਵੀ ਘਰਾਟ ਲੱਗਿਆ ਹੋਇਆ ਹੈ ਨਾ, ਉਵੇਂ ਇਹ ਸਲੋ ਪ੍ਰੋਸੈਸ ਨਾਲ ਪੀਸਿਆ ਗਿਆ।
ਹਾਂਜੀ ਹਾਂ,
ਇਹਦੀ ਘਣਤਾ ਦੇਖ ਕਿੰਨੀ ਹੈ।
ਜਿਵੇਂ ਆਹ ਸੇਧਾ ਨਮਕ ਆ ਗਏ ਜੀ ਤੇ ਆਹ ਕਾਲੇ ਛੋਲੇ ਆ ਗਏ ਜੀ।
ਹਾਂ, ਇਹ ਕਾਲੇ ਛੋਲੇ ਦੇਸੀ ਆ ਗਏ, ਬਰਾਨੀ ਬਿਲਕੁਲ।
ਕਿੰਨੇ ਰੁਪਏ ਕਿਲੋ ਨੇ ਜੀ?
ਇਹ ਸੌ ਰੁਪਏ ਕਿਲੋ ਹੈ ਜੀ।
ਜਿਵੇਂ ਸਰੋਂ ਦੇ ਤੇਲ ਦੀ ਬੋਤਲ ਜਮਾ ਪਿਓਰ ਤੇਲ ਹੈ ਜੀ।
ਇਹ ਬਿਲਕੁਲ ਸ਼ੁੱਧ ਕੋਲਡ ਪ੍ਰੈਸ ਕੋਲੂ ਦਾ। ਇਹ ਜਦੋਂ ਤੁਸੀਂ ਖੋਲ ਕੇ ਦੇਖੋ, ਇਹਨੂੰ ਐਂ ਲੱਗਦਾ ਜੱਗੀ ਜਿਵੇਂ ਸ਼ਹਿਦ ਹੁੰਦਾ।
ਤੇ ਜਿਵੇਂ ਆਹ ਮਸਾਲੇ ਆ ਗਏ, ਜਮਾ ਸ਼ੁੱਧ ਮਸਾਲੇ ਹੈ ਜੀ।
ਹਾਂ,
ਜੇ ਕਿਸੇ ਨੇ ਕੋਰੀਅਰ ਕਰਵਾਉਣੇ ਹੁਣ ਕਿੱਥੇ ਤੱਕ ਕਰ ਦੋਗੇ ਜੀ?
ਕੋਰੀਅਰ ਜਿੱਥੋਂ ਤੱਕ ਦੁਨੀਆ 'ਚ ਕੋਰੀਅਰ ਜਾਂਦਾ।
ਜੇ ਕਿਸੇ ਨੇ ਆ ਕੇ ਲਿਜਾਣੇ ਹੁਣ ਲੋਕੇਸ਼ਨ ਦੱਸ ਦਿਓ ਆਪਣੀ ਜੀ।
ਲੋਕੇਸ਼ਨ ਆਪਣੀ ਬਠਿੰਡਾ ਬਰਨਾਲਾ ਰੋਡ ਤੇ ਆਪਣਾ ਘਲਾੜਾ ਗਾ, ਲਹਿਰੇ ਵੇਗੇ ਆਪਣਾ ਘਲਾੜਾ ਤੇ ਆ।
ਆਹ ਦੇਖੋ ਜੀ, ਜਿਹੜੀ ਚਾਹ ਤੀ ਨਾ ਸੁੱਕੀ, ਆਹ ਪੱਤੇ ਐ ਖੁੱਲ ਗਿਆ, ਦੇਖੋ ਆਹ ਪੱਤੇ ਖੁੱਲੇ ਦੇਖੋ ਪਾਣੀ 'ਚ, ਤੇ ਆਹ ਇੱਧਰ ਜਮਾ ਸੁੱਕੇ ਪੱਤੇ ਨੇ।
ਆਹ ਪੱਤੇ ਐਂ ਖੁੱਲ ਗਏ। ਹਾਂ
ਇਹ ਆ ਪਿਓਰ ਗ੍ਰੀਨ ਟੀ। ਜੇ ਤੁਸੀਂ ਵੀ ਇਹ ਚੀਜ਼ਾਂ ਲੈਣਾ, ਸਕਰੀਨ ਤੇ ਬਾਬਾ ਜੀ ਦਾ ਨੰਬਰ ਚੱਲ ਰਿਹਾ ਹੈਗਾ, ਇੱਥੋਂ ਆ ਕੇ ਵੀ ਲਿਜਾ ਸਕਦੇ ਹੋ, ਘਰੇ ਬੈਠੇ ਆਨਲਾਈਨ ਵੀ ਮੰਗਵਾ ਸਕਦੇ ਹੋ। ਪੰਜਾਬੀਓ, ਪੰਜਾਬੀਆਂ ਦਾ ਸਾਥ ਦਿਆ ਕਰੋ। ਜੇ ਭਈਏ ਭਜਾਉਣ ਨੇ ਤਾਂ ਅਜਿਹੇ ਸਰਦਾਰਾਂ ਕੋਲੇ ਜਾਓ, ਉਹ ਤਾਂ ਆਪੇ ਭੱਜ ਜਾਣਗੇ।
ਹਾਂ।